40-50 ਹਜ਼ਾਰ ਰੁਪਏ 'ਚ ਸਾਰੀ ਕੋਠੀ ਦੇ ਹੀ ਮਾਲ ਦੇ ਦਿੰਦੇ ਆ ਵੀਰੇ। ਪੂਰੇ ਪੰਜਾਬ ਦੀ ਗਾਰੰਟੀ ਆ, ਜਿੱਥੋਂ ਮਰਜ਼ੀ ਰੇਟ ਪਤਾ ਕਰਕੇ ਆ ਜਿਓ, ਫੋਟੋ ਖਿੱਚ ਕੇ ਲੈ ਆਇਓ। ਨਾ ਅੱਧੋ ਅੱਧਾ ਫਰਕ ਨਿਕਲਿਆ ਵੀਰੇ ਤਾਂ ਤੁਸੀਂ ਮੇਰੇ ਤੋਂ ਆਉਣ ਜਾਣ ਦਾ ਕਿਰਾਇਆ ਵੀ ਲੈ ਕੇ ਜਾਇਓ। ਲਈ ਹੁਣ ਆਹ ਪੱਲਾ ਗਾ, ਇਹ ਮਾਰਕੀਟ ਦੇ ਵਿੱਚ ਘੱਟੋ ਘੱਟ 25,000 ਰੁਪਏ ਦਾ ਪੱਲਾ ਮਿਲਦਾ ਹੈ।
ਜੀ ਬਾਈ।
ਅਸੀਂ ਇਹ ਗਾਹਕ ਨੂੰ 10,000 ਦਾ ਦਿੱਤਾ।
ਉਹ
ਨਾ ਰੇਟ ਬਹੁਤ ਸਸਤੇ ਨੇ ਭਾਈ, ਅਸੀਂ ਵੀ ਲੈ ਕੇ ਜਾਂਦੇ ਆਂਗੇ 10-15 ਪੱਲੇ। ਆ ਜਾਓ ਭਾਈ ਸਾਰੇ।
ਜਿਹੜੇ ਕੋਠੀਆਂ ਦੇ ਵਿੱਚ 15-15 ਲੱਖ ਰੁਪਏ ਦਾ ਮਾਲ ਲੱਗਣਾ ਸੀ, ਮੈਂ 2.5 ਤੋਂ 3 ਲੱਖ ਰੁਪਏ ਦੇ ਵਿੱਚ ਮਾਲ ਦਿੱਤਾ ਹੋਇਆ ਕੋਠੀ ਦਾ।
ਆ ਜਾਓ ਮਿੱਤਰੋ, ਤੁਹਾਡੇ ਘਰ ਦੀਆਂ ਪੱਲੀਆਂ ਲਹਾ ਕੇ ਪੱਲੇ ਲਵਾਈਏ। ਮੈਂ ਜਿਹੜੀ ਫੈਕਟਰੀ 'ਚ ਪਹੁੰਚਿਆ, ਬਾਈ ਦਾ ਨਾਮ ਬਹੁਤ ਮਸ਼ਹੂਰ ਆ। ਬਾਈ ਸਤਿ ਸ਼੍ਰੀ ਅਕਾਲ। ਪਹਿਲਾਂ ਤੁਸੀਂ ਮਤਲਬ ਕਿ ਪੰਜਾਬ ਦਾ ਭਲਾ ਹੀ ਕਰ ਰਹੇ ਹੋ।
ਹਾਂਜੀ ਸਰ।
ਆਪਾਂ ਅੰਦਰ ਗੱਲਬਾਤ ਕਰਾ ਦਈਏ, ਦਿਖਾ ਦਈਏ ਮਾਲ।
ਆਜੋ ਜੀ ਆਜੋ। 260 ਮੈਟ ਸ਼ੀਟ ਹੈ, 135 ਰੁਪਏ ਸਕੁਅਰ ਫੁੱਟ ਦੇ ਵਿੱਚ ਚੱਕੋ ਜੀ ਪੱਲਾ, 10 ਸਾਲ ਦੀ ਗਾਰੰਟੀ।
ਹਾਂ, ਵਿੱਚ ਬਾਹਰੋਂ ਅੰਦਰੋਂ ਸਾਰੀ ਗਾਰੰਟੀ ਆ।
ਬਾਹਰੋਂ ਅੰਦਰੋਂ ਵੀ ਗਾਰੰਟੀ ਹੈ, ਸਾਰੀ ਗਾਰੰਟੀ ਹੈ ਜੀ।
ਹਾਂਜੀ,
ਅੰਦਰ ਇਹਦੇ ਲੱਕੜ ਭਰੀ ਹੁੰਦੀ ਹੈਗੀ।
ਹਾਂ,
ਆਹ ਦੇਖੋ ਵੀਰੇ, ਤੁਹਾਡੇ ਕੋਲੇ ਘੱਟੋ ਘੱਟ ਐਂ ਮੰਨ ਕੇ ਚੱਲੋ ਵੀ ਜਿੰਨੇ ਮਰਜ਼ੀ ਕਲਰ ਤੁਸੀਂ ਸਾਤੋਂ ਮੰਗੋਗੇ ਓਨੇ ਅਸੀਂ ਕਲਰ ਦੇ ਦਾਂਗੇ। ਡਿਜ਼ਾਈਨ ਉੱਪਰ ਮਸ਼ੀਨ ਨਾਲ ਜਿਹੋ ਜਿਹਾ ਮਰਜ਼ੀ ਡਿਜ਼ਾਈਨ ਕਹੋਗੇ ਡਿਜ਼ਾਈਨ ਪਾ ਦਾਂਗੇ।
ਸਾਰਾ ਕੰਮ ਆਪ ਹੀ ਕਰਦੇ ਬਈ, ਲਾਂ ਸਨਮਾਈਕਾ ਲਾ ਲੱਕੜ।
ਸਾਰਾ ਰਾਅ ਮਟੀਰੀਅਲ ਆਉਂਦਾ ਆਪਣੇ ਕੋਲੇ, ਸਾਰੀ ਮੈਨੂਫੈਕਚਰਿੰਗ ਆਪਣੀ ਸਾਰੀ ਖੁਦ ਹੀ ਆ ਬਾਈ।
ਜਿਵੇਂ ਅੱਧੋ ਅੱਧ ਵਾਂਗੂ ਫਰਕ ਹੁੰਦਾ, ਇਹ ਗੱਲ ਸਹੀ ਆ
ਰੇਟ ਦਾ ਵੀਰੇ ਅੱਧੋ ਅੱਧਾ ਫਰਕ ਹੁੰਦਾ। ਰੇਟ ਦਾ ਹੁਣ ਐਂ ਆ, ਸਾਰਾ ਮਾਲ ਜੇ ਆਪਾਂ ਕੱਲੀ ਕੱਲੀ ਚੀਜ਼ ਬਾਜ਼ਾਰੋਂ ਮੁੱਲ ਲੈ ਕੇ ਆਵਾਂਗੇ ਤਾਂ ਉਹ ਤੁਹਾਨੂੰ ਰਿਟੇਲ 'ਚ ਮਿਲੂਗੀ, ਇੱਥੇ ਅਸੀਂ ਹੋਲਸੇਲ 'ਚ ਮਾਲ ਦੇ ਦਿੰਦੇ ਹਾਂ ਕਸਟਮਰ ਨੂੰ।
ਜੀ?
40-50 ਹਜ਼ਾਰ ਰੁਪਏ 'ਚ ਸਾਰੀ ਕੋਠੀ ਦੇ ਹੀ ਮਾਲ ਦੇ ਦਿੰਦੇ ਹਾਂ ਵੀਰੇ।
ਠੀਕ ਆ, ਜਿਹੜਾ 4-5 ਲੱਖ 'ਚ ਜਾਂਦਾ।
ਹਾਂ, ਘੱਟੋ ਘੱਟ।
ਠੀਕ ਆ।
ਬਾਕੀ ਹੋਰ ਆ ਜਿਹੜਾ ਕੰਮ ਅਸੀਂ ਸਾਰਾ ਕਰਦੇ ਆ ਨਾ, ਇਹ ਸਾਰਾ ਮਸ਼ੀਨੀ ਕੰਮ ਹੁੰਦਾ ਬਾਈ।
ਹੂੰ
ਸਾਰੇ ਤਰ੍ਹਾਂ ਦਾ ਵੀਰੇ ਮਾਲ ਹੈ, ਕਲਮਾਂ ਬੁਰਸ਼ਾਂ ਵਾਲਾ ਮਾਲ, ਜਿਹੜਾ ਆਪਣੇ ਮੰਨ ਕੇ ਚੱਲੋ ਵੀ 6-6 7-7 ਹਜ਼ਾਰ ਰੁਪਈਆ ਪੱਲੇ ਦੀ ਲੇਬਰ ਚੱਲਦੀ ਆ, ਉਹਦੀ ਅਸੀਂ ਜੇ ਊਂ ਲੇਬਰ ਕੱਢੀਏ ਦਿਲਿਆਂ ਵਾਲੇ ਪੱਲੇ ਦੀ ਤਾਂ 700 ਰੁਪਈਆ ਪੱਲੇ ਦੀ ਲੇਬਰ 'ਚ ਕੰਮ ਕਰਕੇ ਦੇ ਦਿੰਦੇ ਹਾਂ ਅਸੀਂ।
ਹੂੰ ਹੂੰ 7-7 ਹਜ਼ਾਰ ਬਣਾਈ ਦਾ ਲੈਂਦੇ ਨੇ, ਹਲੇ ਲੱਕੜ ਲੱਕੜ ਥੋੜੀ ਅਲੱਗ ਆ।
ਹਾਂ, ਅਸੀਂ ਉਹੀ 700 ਰੁਪਈਏ ਲੇਬਰ 'ਚ ਕੰਮ ਕਰਕੇ ਦੇ ਦਿੰਦੇ ਹਾਂ।
ਹੂੰ
ਸਾਗਬਾਨ ਦਾ ਪੱਲਾ, ਜੰਮੂ ਕੈਲ ਦਾ ਪੱਲਾ, ਸਰਮੈਕੇ ਵਾਲਾ ਪੱਲਾ, HDHMR ਦਾ ਪੱਲਾ, ਕਢਾਈ ਵਾਲੇ ਪੱਲੇ, ਬਿਨਾਂ ਕਢਾਈ ਤੋਂ ਜਿਹੋ ਜਿਹਾ ਮਰਜ਼ੀ ਤੁਸੀਂ ਪੱਲਾ ਆਪਦੇ ਮਨ 'ਚ ਸੋਚ ਕੇ ਆਉਂਗੇ, ਤੁਹਾਨੂੰ ਉਹੋ ਜਿਹਾ ਪੱਲਾ ਉਰੇ ਅੱਧ ਤੋਂ ਵੀ ਅੱਧ ਰੇਟ 'ਚ ਮਿਲ ਜੂਗਾ।
ਜੀ। ਹੂੰ ਆਹ ਵਿੱਚੋਂ ਹੀ ਕੱਢੇ ਹੋਏ ਨੇ ਬਾਈ, ਹਨਾ?
ਹਾਂ, ਆਹ ਜਿਵੇਂ ਹੁਣ ਇਹਦੇ ਵਿੱਚ ਕੀ ਹੁੰਦਾ ਬਈ, ਕੇਵਲ ਇਹ ਨਾ ਪਲਾਈ ਦੇ ਉੱਤੇ ਦਿਲਾ ਪਾ ਕੇ ਉੱਤੋਂ ਮੇਖਾਂ ਨਾਲ ਆਹ ਬੀਟ ਲਾ ਦਿੰਦੇ ਨੇ।
ਐ ਹਾਂਜੀ ਹਾਂਜੀ ਜੀ ਬਾਈ। ਹਾਂ।
ਅਸੀਂ ਇਹਦੇ ਵਿੱਚ ਦਿਲਾ ਪਾਇਆ ਹੋਇਆ ਹੈਗਾ, ਉੱਤੇ ਆ ਬੀਟ ਹੈ ਜਿਹੜੀ ਇਹ ਮਸ਼ੀਨੀ ਕੱਢੀ ਹੋਈ ਹੈ, ਇਸ ਉਹਦੇ 90 ਡਿਗਰੀ ਦੀ ਇਹਦੇ ਕਲਮ ਲਾਈ ਹੋਈ ਹੈ ਸਾਰਾ ਇਹਨੂੰ, ਤਾਂ ਅਸੀਂ ਕਲਮਾਂ ਬੁਰਸ਼ਾਂ ਵਾਲਾ ਪੱਲਾ ਕਹਿੰਦੇ ਆ ਜੀ।
ਹੂੰ ਹਾਂ ਬਈ, ਇਹਦਾ ਮਤਲਬ ਫਾਇਦਾ ਵੀ ਇਹ ਲਾਈਫ ਵੀ ਵਧੀ ਇਹਦੀ ਪੱਲੇ ਦੀ ਫਿਰ।
ਫਾਇਦਾ ਵੀਰ ਜੀ, ਨਾ ਤਾਂ ਇਹਨੇ ਪੱਲੇ ਨੇ ਐਂ ਹੱਲਣਾ ਨਾ ਐਂ ਹੱਲਣਾ।
ਹਾਂ, ਗਿੱਲਾ ਸੁੱਕਾ।
ਜਿਹੜਾ ਸਿੱਧਾ ਟੱਕਾਂ ਵਾਲਾ ਪੱਲਾ ਹੋਊਗਾ ਉਹ ਐਂ ਲਮਕ ਜੂਗਾ, ਜਿਹੜਾ ਕਲਮ ਹੋਊਗੀ 90 ਡਿਗਰੀ ਦੀ ਉਹ ਲਮਕਦਾ ਨਹੀਂ ਹੈਗਾ ਜੀ ਪੱਲਾ।
ਹੂੰ ਰੇਟ ਦੇ ਨਾਲ ਨਾਲ ਤੁਹਾਡੀ ਕੁਆਲਿਟੀ ਦੇ ਵੀ ਧਿਆਨ ਰੱਖਣਗੇ। ਤੁਸੀਂ ਇਹ ਕਹੋਗੇ ਹਨਾ ਵੀ ਕੁਆਲਿਟੀ ਮਾੜੀ ਹੈ।
ਤੁਸੀਂ ਪੂਰੇ ਪੰਜਾਬ ਦੇ ਵਿੱਚੋਂ, ਪੂਰੇ ਪੰਜਾਬ ਦੀ ਗਾਰੰਟੀ ਆ, ਜਿੱਥੋਂ ਮਰਜ਼ੀ ਰੇਟ ਪਤਾ ਕਰਕੇ ਆ ਜਿਓ, ਫੋਟੋ ਖਿੱਚ ਕੇ ਲੈ ਆਇਓ ਵੀ ਆਹ ਪੱਲਾ ਤੂੰ ਇੰਨੇ ਕਿੰਨੇ ਚ ਦਿੰਨਾ, ਜੇ ਨਾ ਅੱਧੋ ਅੱਧਾ ਫਰਕ ਨਿਕਲਿਆ ਵੀਰੇ ਤਾਂ ਤੁਸੀਂ ਮੇਰੇ ਤੋਂ ਆਉਣ ਜਾਣ ਦਾ ਕਿਰਾਇਆ ਵੀ ਲੈ ਕੇ ਜਾਇਓ।
ਹੂੰ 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 ਲੈ ਵੀ ਸੱਜਣੋ, ਆਹ ਤਾਂ ਮੈਂ ਪਹਿਲਾਂ ਵੀ ਦੱਸ ਚੁੱਕਿਆ ਵੀ ਇੱਥੇ ਜ਼ਿਲ੍ਹਿਆਂ ਜੁਲ੍ਹਿਆਂ ਦੇ ਨਾਂ ਲਿਖੇ ਪਏ ਨੇ ਬਾਈ।
ਹਾਂ,
ਇਹ ਐਡੇ ਐਡੇ ਜ਼ਿਲ੍ਹਿਆਂ 'ਚ ਜਾਂਦੇ ਨੇ ਪੱਲੇ ਹੈਂ।
ਸਾਰੇ ਕਿਤੇ ਜਾਂਦਾ ਵੀਰੇ ਮਾਲ। ਮਾਲ ਪਰਮਾਤਮਾ ਦੀ ਕਿਰਪਾ ਨਾਲ ਐ ਵੀ ਸਾਤੋਂ ਪੂਰਾ ਨਹੀਂ ਹੁੰਦਾ।
ਹੂੰ
ਸਾਗਵਾਨ ਦੇ ਪੱਲੇ ਦੀ ਅੱਜ ਸਾਡੇ ਕੋਲੇ 4 ਮਹੀਨਿਆਂ ਦੀ ਬੁਕਿੰਗ ਹੈ।
ਬਈ ਮੈਨੂੰ ਐਂ ਦੱਸ, ਇਹ ਪੱਲੇ ਦੇਖ ਕੇ ਅਗਲਾ ਕਹੂ ਮੇਰੇ ਤਾਂ 2 ਕਰੋੜ ਦੀ ਕੋਠੀ ਆ, ਵੀ ਮੈਂ ਸਸਤੇ ਪੱਲੇ ਲਾਉਣੇ ਨਹੀਂ।
ਸਸਤੇ ਪੱਲਿਆਂ ਦੇ ਵਿੱਚ ਵੀਰੇ ਸਭ ਤੋਂ ਜੇ ਆਪਾਂ ਮਹਿੰਗੀ ਤੋਂ ਮਹਿੰਗੀ ਵੀ ਲੱਕੜ ਲਾਈਏ ਤਾਂ ਸਭ ਤੋਂ ਮਹਿੰਗੀ ਲੱਕੜ ਸਾਗਵਾਨ ਹੈ।
ਹਾਂਜੀ।
ਜਿਹੜੇ ਕੋਠੀਆਂ ਦੇ ਵਿੱਚ 15-15 ਲੱਖ ਰੁਪਏ ਦਾ ਮਾਲ ਲੱਗਣਾ ਸੀ, ਮੈਂ 2.5 ਤੋਂ 3 ਲੱਖ ਰੁਪਏ ਦੇ ਵਿੱਚ ਮਾਲ ਦਿੱਤਾ ਹੋਇਆ ਕੋਠੀ ਦਾ। ਮੈਂ ਕੋਠੀ ਦੀ ਵੀ ਦਿਖਾ ਆਉਂਗਾ, ਵੀਡੀਓ ਆਪਾਂ ਪਾਵਾਂਗੇ, ਤੁਹਾਨੂੰ ਬੰਦੇ ਨਾਲ ਵੀ ਮਿਲਾ ਦੂੰਗਾ, ਮਾਲਕ ਨਾਲ, ਜਿਹਨੂੰ ਆਪਾਂ ਨੇ ਰੇਟ ਦਿੱਤਾ ਹੋਇਆ।
ਲੈ ਵੀ ਮਿੱਤਰੋ, ਮੈਂ ਤੁਹਾਨੂੰ ਇਹ ਕਹਿਣਾ ਵੀ ਜਿਹੜਾ ਤੁਹਾਡਾ ਇਹਦਾ ਮਤਲਬ ਇਹੀ ਹੈ, ਜੇ ਤੁਹਾਨੂੰ 50,000 ਦਾ ਹੀ ਪੱਲਾ ਬਣਦਾ ਤਾਂ 20-25,000 ਚ ਇਹ ਬਣਾ ਦੂਗਾ, ਘੱਟ ਰੇਟ 'ਚ ਬਣਾ ਦੂਗਾ। ਬਈ ਸਾਰੀ ਕੰਮ ਮਸ਼ੀਨੀ ਹੁੰਦਾ, ਆਹ ਮਸ਼ੀਨ ਕੀ ਕੰਮ ਕਰਦੀ ਬਈ?
ਹਾਂਜੀ, ਸਾਰੀ CNC ਮਸ਼ੀਨਾਂ ਲੱਗੀਆਂ ਹੋਈਆਂ ਨੇ ਵੀਰੇ ਆਪਣੇ ਕੋਲੇ, 5D 8D ਤੱਕ ਆਪਣੇ ਕੋਲੇ ਕੰਮ ਹੁੰਦਾ।
ਹੂੰ ਹੂੰ
ਅੱਜ ਕੱਲ੍ਹ ਦਾ ਜਿਹੜਾ ਟ੍ਰੈਂਡ ਆ ਨਾ, ਇਹ ਨੈੱਟ ਵਾਲਾ ਟ੍ਰੈਂਡ ਹੈ।
ਹਾਂ
ਨੈੱਟ ਦੇ ਵਿੱਚੋਂ ਇਹ ਨਹੀਂ ਪਤਾ ਬੰਦਾ ਕੱਢ ਕੀ ਮਾਰੇ, ਫਿਰ ਉਹ ਇਹੀ ਮਸ਼ੀਨਾਂ ਘਰ ਪੂਰਾ ਕਰ ਦੇਣਾ। ਦੇਖੋ ਹੁਣ ਕਿਸੇ ਦਾ ਇਹ ਡਿਜ਼ਾਈਨ ਆ, ਇਹ 5D design ਤੇ ਅਸੀਂ ਮਸ਼ੀਨ ਹੁਣ ਤੁਹਾਡੀ ਵੀਡੀਓ ਕਰਕੇ ਰੋਕੀ ਹੋਈ ਆ।
ਆਹ ਪਿਆ ਡਿਜ਼ਾਈਨ। ਹਾਂ ਜੀ,
ਹੁਣ ਇਹ ਤੇ ਘੱਟੋ ਘੱਟ ਇਹ 15 ਘੰਟੇ ਮਸ਼ੀਨ ਚੱਲੂਗੀ, ਫਿਰ ਅਗਲੇ ਦੀ ਮਨਪਸੰਦ ਦਾ ਜਿਹੜਾ ਡਿਜ਼ਾਈਨ ਆ ਉਹ ਜਾ ਕੇ ਨਿਕਲੂਗਾ। ਔਰ ਰੇਟ ਜੇ ਤੁਸੀਂ ਸੁਣੋਗੇ ਬਾਈ, ਹੁਣ ਆਹ ਪੱਲਾ ਗਾ, ਇਹ ਮਾਰਕੀਟ ਦੇ ਵਿੱਚ ਘੱਟੋ ਘੱਟ 25,000 ਰੁਪਏ ਦਾ ਪੱਲਾ ਮਿਲਦਾ।
ਠੀਕ ਹੈ ਜੀ ਬਾਈ।
ਅਸੀਂ ਇਹ ਗਾਹਕ ਨੂੰ 10,000 ਦਾ ਦਿੱਤਾ।
ਉਹ ਕੁਆਲਿਟੀ ਉਹੀ ਦੇਵੋਗੇ।
ਹਾਂ ਦੇਖੋ, ਆਹ ਇਧਰ ਲਿਆਓ, ਜ਼ੂਮ ਕਰਕੇ ਦਿਖਾਓ, ਆਹ ਚੀਜ਼ ਹੈ।
ਦਿਖਾਈ ਬਈ ਨੇੜੇ, ਹੁਣ ਸਾਰੇ ਸੱਕ ਕੱਢ ਹੀ ਲੈਨੇ ਆਪਾਂ।
ਆਹ ਦੇਖੋ ਵੀਰੇ, ਟੈਸਾ ਕੰਪਨੀ ਦਾ ਬੋਰਡ।
ਐਕਸੈਂਟ ਐਸਾ ਹੈ, ਲੈ ਇਹ ਉਹੀ ਆ ਬੋਰਡ ਆ।
ਹਾਂਜੀ, ਐਕਸ਼ਨ ਟੈਸਾ ਤੋਂ ਉੱਤੇ ਕੋਈ ਬੋਰਡ ਹਾਲ ਤੱਕ ਬਣਿਆ, ਹਾਲ ਤੱਕ ਬਣੇ ਹੀ ਨਹੀਂ ਕੋਈ ਉੱਪਰ ਬੋਰਡ ਇਹ ਤੋਂ।
ਹੂੰ
ਇਹੀ ਮਾਰਕੀਟ ਦੇ ਵਿੱਚ ਬੋਰਡ ਬਣਿਆ ਗਿਆ। ਐਕਸ਼ਨ ਟੈਸਾ ਦੀ ਸਭ ਤੋਂ ਮਸ਼ਹੂਰ ਆ ਔਰ ਇਸੇ ਐਕਸ਼ਨ ਟੈਸਾ ਦੀ ਸਭ ਤੋਂ ਕਾਮਯਾਬ ਆ।
ਹੂੰ
ਇੱਕ ਗੱਲ ਹੋਰ ਹੈਗਾ, ਜਿਹੜਾ ਰੇਟ ਹੁੰਦਾ ਕੱਲਾ ਰੇਟ ਮਗਰ ਨਹੀਂ ਆਪਾਂ ਜਾਣਾ, ਨਾਲ ਨਾਲ ਕੁਆਲਿਟੀ ਮਗਰ ਵੀ ਜਾਣਾ ਜੀ।
ਹੂੰ
ਅਸੀਂ ਕੁਆਲਿਟੀ 'ਤੇ ਵੀ ਪੂਰਾ ਧਿਆਨ ਦਿੰਦੇ ਹਾਂ ਜੀ,
ਕੁਆਲਿਟੀ ਤੇ ਮੰਨ ਲਾ ਗਰੰਟੀ ਦੇਵੋਗੇ, ਇੱਕ ਤਾਂ ਦਿੰਦੇ ਹੋ ਕਿਸੇ ਚੀਜ਼ ਦੀ ਦੱਸ ਕੇ।
ਸਾਰੀ ਲਿਖ ਕੇ ਹੁੰਦੀ ਹੈ ਜੀ। ਆਹ ਪੱਲਾ ਤਾਂ ਵੀਰੇ ਆਏ ਆ, ਹੁਣ ਇਹ ਪੱਲਾ ਘੱਟੋ ਘੱਟ 20 ਤੋਂ 25,000 ਰੁਪਏ ਦਾ ਪੱਲਾ ਸੀਗਾ ਇਹ।
ਹਾਂਜੀ,
ਇਹ ਅਸੀਂ ਨੇ ਜੰਮੂ ਕੈਲ ਦਾ ਇਹਦੇ ਫਰੇਮ ਲਾਇਆ, HDHMR ਦਾ ਇਹਦੇ ਵਿੱਚ ਡਿਜ਼ਾਈਨ ਕੱਢ ਕੇ ਸਿਰਫ 7000 ਰੁਪਏ ਦਾ ਪੱਲਾ ਲੈ ਜਾਓ ਜੀ ਸਾਤੋਂ।
ਲੈ ਵੀ ਸੱਜਣੋ, ਨਾਲ ਇਹਦੀ ਗਰੰਟੀ ਵੀ ਦੇਣਗੇ। ਗਰੰਟੀ।
ਸਾਰੀ ਗਾਰੰਟੀ ਹੁੰਦੀ ਹੈ 10-10 ਸਾਲਾਂ ਦੀ, 15-15 ਸਾਲਾਂ ਦੀ, ਸਾਰੀ ਲਿਖਤੀ ਰੂਪ 'ਚ ਗਾਰੰਟੀ ਹੁੰਦੀ ਹੈ ਜੀ। ਜਿਹੜਾ ਵੀ ਪੱਲਾ ਤੁਸੀਂ ਦੱਸੋਗੇ, ਅੱਜ ਤੁਹਾਨੂੰ ਇੱਧਰ ਅੰਦਰ ਦਿਖਾ ਦਿੰਦਾ।
ਲੈ ਵੀ ਅੰਦਰ ਵੀ ਨਿਗਾਹ ਮਾਰਦੇ ਜੀ।
ਤੁਸੀਂ ਚਾਹੇ ਗਲੋਸੀ ਸ਼ੀਟ ਲਓ, ਚਾਹੇ ਮੈਟ ਸ਼ੀਟ ਲਓ, ਚਾਹੇ ਤੁਸੀਂ ਡਿਜ਼ਾਈਨ ਜਿਹੋ ਜਿਹਾ ਮਰਜ਼ੀ ਪਵਾਓ, ਆਪਣੇ ਕੋਲ ਹਰ ਤਰ੍ਹਾਂ ਦਾ ਮਾਲ ਹੁੰਦਾ।
ਮੈਟ ਲਾਓ। ਹੂੰ ਹੂੰ
ਜੇ ਡਿਜ਼ਾਈਨਾਂ ਦੀ ਗੱਲ ਕਰੀਏ ਤਾਂ ਹਜ਼ਾਰਾਂ ਦੇ ਹਿਸਾਬ ਨਾਲ ਸਾਡੇ ਕੋਲ ਡਿਜ਼ਾਈਨ ਆ। ਦੇਖੋ ਆਹ ਡਿਜ਼ਾਈਨ ਤੁਸੀਂ ਦੇਖਿਆ ਜੀ, ਪਈ ਆ ਨਾ, ਕਲੈਰਿਟੀ ਹੈਗੀ ਆ, ਸਾਰਾ ਕੁਝ ਸਿਰਫ 7000 ਰੁਪਏ ਦਾ ਪੱਲਾ ਲਾ ਦਿਓ।
ਹੂੰ ਹੂੰ ਤੀਰ ਮਾਰਦੇ, ਰੰਗ ਰੰਗ ਦੇਖੋ ਕਿੰਨਾ ਸੋਹਣਾ।
ਆਹ ਦੇਖੋ, ਟੈਕਸਚਰ ਡਿਜ਼ਾਈਨ ਕਹਿੰਦੇ ਨੇ ਇਹਨੂੰ।
ਹਾਂ
ਇਹ ਡਿਜ਼ਾਈਨ ਜਿਹੜੇ ਬੰਦੇ ਨੂੰ ਇਹਦੀ ਸਮਝ ਹੈ ਉਹਦੇ ਵਾਸਤੇ ਤਾਂ ਇਹਦੇ ਵਰਗਾ ਕੋਈ ਡਿਜ਼ਾਈਨ ਨਹੀਂ, ਜਿਹਨੂੰ ਇਹਦੇ ਬਾਰੇ ਪਤਾ ਹੀ ਨਹੀਂਗਾ ਬਈ ਉਹ ਚਲੋ ਜੋ ਮਰਜ਼ੀ ਕਹਿ ਲੇ ਹੈ।
ਹੂੰ ਹੂੰ ਬਈ ਇਹ ਡਿਜ਼ਾਈਨ ਇੰਨਾ ਮਹਿੰਗੇ ਪੱਲਿਆਂ ਤੇ ਤਾਂ ਹੈਗੇ ਨੇ, ਸਨਮਾਈਕੇ 'ਚ ਵੀ ਫੁੱਲ ਡਿਜ਼ਾਈਨ ਆ ਰੰਗ।
ਹਾਂਜੀ, ਸਰਮਾਈਕੇ ਦੇ ਵਿੱਚ ਆਹ ਦੇਖੋ, ਆਹ ਕੋਬਰਾ ਸ਼ੀਟ ਆ ਗਈ, ਆਹ ਗਲੋਸੀ ਸ਼ੀਟ ਆ ਗਈ।
ਹੂੰ
ਆਹ ਗਲੋਸੀ ਸ਼ੀਟ ਦੀ ਤੁਸੀਂ ਸਕਰੀਨਸ਼ਾਟ ਲੈ ਕੇ ਨਾ ਕਿਤੋਂ ਪਤਾ ਕਰਕੇ ਦੇਖਿਓ, ਤੁਹਾਨੂੰ ਘੱਟੋ ਘੱਟ 5000 ਰੁਪਏ ਦਾ ਪੱਲਾ ਦੇਣਗੇ, ਅਸੀਂ ਤੁਹਾਨੂੰ 28-2900 ਰੁਪਏ 'ਚ ਪੱਲਾ ਦੇ ਦਾਂਗੇ ਜੀ।
ਜੀ ਬਾਈ।
ਜਿਵੇਂ ਹੁਣ ਆਹ ਦੇਖੋ ਜੀ ਸ਼ੀਟ, ਅਮਰੀਕਨ ਵੈਲਮਟ ਸ਼ੀਟ ਹੈ, ਇਹ ਅਖਰੋਟ ਦੇ ਰੇਸ਼ੇ ਵਾਲੀ ਸ਼ੀਟ ਆ, ਤੁਹਾਨੂੰ ਅਸੀਂ 140 ਰੁਪਏ ਸਕੁਅਰ ਫੁੱਟ ਦੇ ਵਿੱਚ ਪੱਲਾ ਦੇਵਾਂਗੇ ਜੀ।
ਹੂੰ ਹੂੰ ਠੀਕ ਹੈ। ਆਓ ਲੌਂਗੋਵਾਲ ਚ ਬਈ, ਆਉਣਾ ਕਿੱਥੇ ਚ ਪਊ ਜੀ?
ਆਉਣਾ ਤੁਹਾਨੂੰ ਪਊਗਾ ਜੀ ਲੌਂਗੋਵਾਲ ਆ ਜੀ, ਇਹ ਆਪਣੀ ਦੁਲਟ ਪੱਤੀ ਆ, ਲੋਹੇ ਖੇੜੇ ਨੂੰ ਸੜਕ ਜਾਂਦੀ ਆ, ਦੁਲਟ ਪੱਤੀ ਦੇ ਨਾਲ ਗਲੀ 'ਚ ਹੀ ਆਪਣੀ ਫੈਕਟਰੀ ਹੈ।
ਆ ਜਾਓ ਇੱਥੇ ਆ ਕੇ ਚਾਹ ਪੀਓ ਤੇ ਘਰ ਨੂੰ ਮਤਲਬ ਕਿ ਮਹਿਲ ਬਣਾ ਦਿਓ, ਪੱਲੇ ਲਾ ਕਰ ਦਿਓ ਵੀਡੀਓ ਸ਼ੇਅਰ ਬਈ।
ਮਹਿਲ ਬਣਾ ਦਿਓ ਜੀ।